ਭਾਰਤੀ ਕਿਸਾਨ ਯੂਨੀਅਨ ਦੇ ਆਗੂ ਸਤਨਾਮ ਸਿੰਘ ਪੰਨੂ ਰਵਨੀਤ ਸਿੰਘ ਬਿੱਟੂ ਦੇ ਉੱਤੇ ਗਰਮ ਦਿਖਾਈ ਦੇ ਰਹੇ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਰਵਨੀਤ ਬਿੱਟੂ ਹੈ, ਇਸ ਦਾ ਕੋਈ ਕਿਰਦਾਰ ਨਹੀਂ ਹੈ ਤੇ ਇਹ ਦੋਗਲੀ ਗੱਲ ਕਰਦਾ ਹੈ। ਪਹਿਲਾਂ ਇਹ ਕਹਿ ਰਿਹਾ ਸੀ ਕਿ ਮੈਂ ਸਰਕਾਰ ਅਤੇ ਕਿਸਾਨਾਂ ਦੇ ਵਿੱਚ ਪੁਲ ਦਾ ਕੰਮ ਕਰਾਂਗਾ ਅਤੇ ਹੁਣ ਇਹ ਦੋਗਲੀਆਂ ਗੱਲਾਂ ਕਰ ਰਿਹਾ ਤੇ ਇਹ ਕਹਿ ਰਿਹਾ ਕਿ ਜਿਹੜੀ ਕਾਂਗਰਸ ਹੈ ਅਤੇ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਕਿਸਾਨਾਂ ਨਾਲ ਰਲੀ ਹੋਈ ਹੈ ਤੇ ਇਹਨਾਂ ਨੇ ਧਰਨਾ ਲਗਵਾਇਆ ਹੋਇਆ ਹੈ। ਇਹ ਆਪ ਵੀ ਤਾਂ ਪਹਿਲਾਂ ਕਾਂਗਰਸ ਦੇ ਵਿੱਚ ਸੀ ਤੇ ਹੁਣ ਇਹ ਭਾਜਪਾ 'ਚ ਜਾ ਕੇ ਆਪਣੇ ਪੀੜ੍ਹੀ ਥੱਲੇ ਸੋਟਾ ਮਾਰ ਲਵੇ। ਹੁਣ ਇਸ ਨੂੰ ਭਾਜਪਾ ਦਿਖ ਰਹੀ ਹੈ ਤੇ ਇਹ ਹੁਣ ਇਲਜ਼ਾਮ ਲਗਾਉਣ ਲੱਗ ਪਿਆ। ਦੂਸਰੇ ਨੰਬਰ ਤੇ ਬਿਆਨ ਦੇ ਰਿਹਾ ਹੈ ਕਿ ਜਿਹੜਾ ਕਿਸਾਨ ਧਰਨਾ ਹੈ ਜਾਂ ਕਿਸਾਨ ਆਗੂ ਨੇ, ਇਹ ਸੱਤਰ ਜਥੇਬੰਦੀਆਂ ਨੇ ਜਿਹੜੀਆਂ, ਇਹ ਤਾਂ ਕਿਸੇ ਗਿਣਤੀ 'ਚ ਨਹੀਂ ਆਉਂਦੀਆਂ। ਅਸੀਂ ਉਸ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਕਿਸਾਨ ਜਥੇਬੰਦੀਆਂ ਨੇ ਕਿ ਉਹ ਸੰਘਰਸ਼ ਕਰਦੀਆਂ ਨੇ, ਤੇਰੇ ਵਾਂਗ ਵਿਹਲੀਆਂ ਨਹੀਂ ਬੈਠੀਆਂ ਕਿ ਪਾਰਟੀ ਕਦੇ ਇੱਧਰ ਬਦਲ ਲਈ, ਕਦੇ ਉੱਧਰ ਬਦਲ ਲਈ, ਕਦੇ ਉਹ ਪਾਰਟੀ 'ਚ, ਕਦੇ ਉਹ ਪਾਰਟੀ 'ਚ, ਕਦੇ ਕਹਿਣਾ ਬਿੱਲੀ ਥੈਲਿਓਂ ਬਾਹਰ ਆ ਗਈ ਹੈ, ਕਦੇ ਕੁਛ ਬੋਲਦਾ ਹੈ। ਕਦੇ ਕਿਸਾਨ ਦਾ ਸੰਘਰਸ਼ ਦੇਖਿਆ ਕਿ ਕਿਸਾਨ ਦਾ ਸੰਘਰਸ਼ ਹੁੰਦਾ ਕੀ ਹੈ? ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਆ।
ਇਸ Video ਨੂੰ ਸੁਣ ਕੇ ਮੇਰੇ ਸਾਰੇ ਸੁਣਨ ਵਾਲਿਓ ਤੁਰੰਤ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਭਾਜਪਾ ਦੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਅੱਜ ਅਖਬਾਰਾਂ 'ਚ, ਪੰਜਾਬੀ ਟ੍ਰਿਬਿਊਨ ਦੇ ਵਿੱਚ ਆਪਣਾ ਬਿਆਨ ਛਪਿਆ ਵਾ। ਤਿੰਨ ਨੁਕਤੇ ਉਹਨਾਂ ਉਠਾਏ ਆ। ਇੱਕ ਤੇ ਵੀ ਜਿਹੜਾ ਧਰਨਾ ਲੱਗਾ ਸ਼ੰਭੂ ਖਨੌਰੀ ਬਾਰਡਰਾਂ ਤੇ, ਇਹ ਕਾਂਗਰਸ ਵੱਲੋਂ ਤੇ ਆਮ ਆਦਮੀ ਪਾਰਟੀ ਵੱਲੋਂ ਲਵਾਇਆ ਗਿਆ ਤੇ ਜਥੇਬੰਦੀਆਂ ਦੇ ਆਗੂ ਜਾ ਕੇ ਰਾਹੁਲ ਗਾਂਧੀ ਨਾਲ ਮੀਟਿੰਗ ਕਰਦੇ ਆ, ਗੱਲਬਾਤ ਕਰਦੇ ਆ। ਇਹਨੂੰ ਉਹ ਸਬੂਤ ਵਜੋਂ ਪੇਸ਼ ਕਰ ਰਿਹਾ। ਦੂਜੀ ਗੱਲ ਉਹਨੇ ਇਹ ਕੀਤੀ ਆ ਕਿ ਪੰਜਾਬ ਦੇ ਵਿੱਚ ਸੱਤਰ ਕਿਸਾਨ ਜਾਂ ਜਥੇਬੰਦੀਆਂ ਨਕਲੀ ਪੈਦਾ ਹੋ ਚੁੱਕੀਆਂ। ਤੀਸਰੀ ਗੱਲ ਉਹਨਾਂ ਨੇ ਇਹ ਕੀਤੀ ਆ ਕਿ ਐਮਐਸਪੀ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣ ਜਿਹੜੀ ਮੰਗ ਹੀ ਗਲਤ ਆ, ਇਹਦੇ ਨਾਲ ਪੰਜਾਬ ਨੂੰ ਨੁਕਸਾਨ ਹੋਣਾ। ਸਭ ਤੋਂ ਪਹਿਲਾਂ ਤੇ ਇਹ ਗੱਲ ਆ ਕਿ ਜਿਹੜਾ ਰਵਨੀਤ ਸਿੰਘ ਬਿੱਟੂ ਇਹ ਕਹਿ ਰਿਹਾ ਕਿ ਜੋ ਇਹ ਧਰਨੇ ਲੱਗੇ ਆ ਕਿਸਾਨ ਮਜ਼ਦੂਰ ਮੰਗਾਂ ਉੱਤੇ, ਆ ਸਾਢੇ ਪੰਜ ਮਹੀਨੇ ਹੋ ਗਏ ਆ ਤੇਰਾਂ ਫਰਵਰੀ ਤੋਂ, ਇਹ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਆ ਉਹਨਾਂ ਦੀ ਮਿਲੀ ਭੁਗਤ ਨਾਲ ਲੱਗੇ ਆ। ਤੇ ਮੈਂ ਸਵਾਲ ਕਰਦਾ ਵਾਂ ਇਸ ਰਵਨੀਤ ਬਿੱਟੂ ਨੂੰ, ਜਿਹੜਾ ਪਹਿਲਾਂ ਕਾਂਗਰਸ ਦਾ ਐਮਪੀ ਸੀ, ਤਿੰਨ ਵਾਰ ਐਮਪੀ ਬਣਿਆ ਸੀ, ਤੇ ਜਿਹੜਾ ਪਹਿਲਾ ਅੰਦੋਲਨ ਸੀ ਉਦੋਂ ਕਿਹਦੇ ਵੱਲੋਂ ਸਪਾਂਸਰਡ ਵੀ, ਉਦੋਂ ਕਿਹਦੇ ਵੱਲੋਂ, ਉਦੋਂ ਕਿਹਦੀ ਮਿਲੀ ਭੁਗਤ ਨਾਲ ਸੀ ਉਹ ਜਿਹੜਾ ਅੰਦੋਲਨ ਸੀਗਾ? ਦੂਸਰੀ ਗੱਲ ਇਹ ਇਹ ਇਤਿਹਾਸ ਸਾਫ਼ ਕਰੂਗਾ। ਸਮਾਂ ਸਮੇਂ ਨੇ ਕੋਈ ਓਹਲਾ ਨਹੀਂ ਰਹਿਣ ਦੇਣਾ, ਸਭ ਕੁਝ ਸਾਫ਼ ਕਰ ਦੇਣਾ, ਕਿਹੜੇ ਕਿਸਾਨਾਂ ਮਜ਼ਦੂਰਾਂ ਨਾਲ ਆ ਤੇ ਕਿਹੜੇ ਕਾਰਪੋਰੇਟਾਂ ਨਾਲ ਆ, ਕੋਈ ਓਹਲਾ ਨਹੀਂ ਰਹਿਣਾ। ਰਵਨੀਤ ਸਿੰਘ ਬਿੱਟੂ ਜੀ, ਕੱਲ੍ਹ ਤੁਸੀਂ ਕਾਂਗਰਸ ਦੇ ਵਿੱਚ ਰਾਹੁਲ ਗਾਂਧੀ ਦੇ, ਸੋਨੀਆ ਗਾਂਧੀ ਦੇ ਸੋਹਲੇ ਗਾਉਂਦੇ ਸੋ, ਅੱਜ ਤੁਸੀਂ ਛਾਲ ਮਾਰ ਕੇ ਭਾਜਪਾ 'ਚ ਚਲ ਗਏ ਜੋ। ਅੱਜ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਤੇ ਆਰ ਐਸ ਦੇ ਸੋਹਲੇ ਗਾ ਰਹੇ ਜੋ, ਤੇ ਕੱਲ੍ਹ ਨੂੰ ਤੁਹਾਡਾ ਕੋਈ ਪਤਾ ਨਹੀਂਗਾ ਤੁਸੀਂ ਕਿਹੜੇ ਕਿਹੜੀ ਟਾਹਣੀ ਤੇ ਟਿਕਾਣਾ ਕਰਨਾ। ਇਸ ਲਈ ਤੁਹਾਡੇ ਵਰਗੇ ਜਿਹਨਾਂ ਦੀ ਕੋਈ ਕ੍ਰੈਡੀਬਿਲਟੀ ਨਹੀਂ ਹੈਗੀ, ਤੁਹਾਡੇ ਵਰਗੇ ਬੰਦਿਆਂ ਦੀ, ਤੁਹਾਨੂੰ ਇਹੋ ਜਿਹੀਆਂ ਗੱਲਾਂ ਕਰਨ ਦਾ ਹੱਕ ਹੱਕ ਕਿਹਨੇ ਦੇ ਦਿੱਤਾ ਵੀ ਤੁਸੀਂ ਕਿਸਾਨ ਜਥੇਬੰਦੀਆਂ ਦੇ ਉੱਤੇ ਟਿੱਪਣੀ ਕਰੋ? ਤੁਹਾਨੂੰ ਇਹ ਗੱਲ ਜਿਹੜੀ ਤੁਸੀਂ ਕਰ ਰਹੇ ਜੋ, ਗੱਲ ਕਰਨ ਦਾ ਹੱਕ ਹੀ ਨਹੀਂ ਹੈਗਾ ਜੋ ਤੁਹਾਡੀ ਆਪ ਦੀ ਹਾਲਤ ਹੈ। ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਹੈ ਵੀ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਸੱਚ, ਸੱਤਰ ਕਿਸਾਨ ਜਥੇਬੰਦੀਆਂ ਨਕਲੀ ਪੈਦਾ ਹੋ ਗਈਆਂ, ਨਕਲੀ ਹੋ ਗਈਆਂ ਜਾਂ ਕੁਛ ਹੋ ਗਿਆ, ਤੂੰ ਆਪ ਤੁਸੀਂ ਆਪਣੀ ਪੀੜ੍ਹੀ ਪੀੜ੍ਹੀ ਹੇਠ ਸੋਟਾ ਮਾਰੋ, ਤੁਸੀਂ ਨਕਲੀ ਜੋ ਕਿ ਅਸਲੀ ਜੋ, ਪਹਿਲਾਂ ਆਪਦੀ ਪੀੜ੍ਹੀ ਪੀੜ੍ਹੀ ਹੇਠ ਸੋਟਾ ਮਾਰ ਲਓ। ਬਾਕੀ ਮੈਂ ਪਹਿਲਾਂ ਵੀ ਕਿਹਾ, ਇਤਿਹਾਸ ਨੇ ਨਿਖੇੜੇ ਕਰ ਦੇਣੇ ਆ, ਕਿਹੜੀਆਂ ਨਕਲੀ ਆ, ਕਿਹੜੀਆਂ ਅਸਲੀ ਆ। ਜਿਹੜੀਆਂ ਅਸਲੀ ਆ ਉਹ ਕਾਰਪੋਰੇਟ ਦੇ ਖਿਲਾਫ, ਸਾਮਰਾਜੀ ਸੰਸਥਾਵਾਂ ਦੇ ਖਿਲਾਫ, ਦੇਸ਼ ਦੇ ਹਾਕਮਾਂ ਦੇ ਖਿਲਾਫ ਜੰਗ ਦੇ ਮੈਦਾਨ 'ਚ ਲੜਨਗੇ। ਜਿਹੜੇ ਨਕਲੀ ਹੋਏ ਉਹ ਭਾਈ ਸਮੇਂ ਦੀਆਂ ਹਕੂਮਤਾਂ ਦੇ ਨਾਲ ਰਲ ਜਾਣਗੇ, ਉਹਨਾਂ ਦੇ ਪਾਸੇ ਜਾ ਖਲੋਣਗੇ। ਤੇ ਲੋਕਾਂ ਨੇ ਲੋਕਾਂ ਦੇ ਵਿੱਚ ਲੋਕਾਂ ਨੇ ਆਪਣੇ ਆਪ ਹੀ ਉਹਨਾਂ ਨੂੰ ਦਰਕਾਰ ਦੇਣਾ ਵਾ। ਲੋਕ ਸਭ ਕੁਝ ਵੇਖ ਰਹੇ ਆ, ਲੋਕ ਲੋਕਾਂ ਦੀਆਂ ਅੱਖਾਂ ਖੁੱਲੀਆਂ ਹੋਈਆਂ ਵਾ, ਲੋਕ ਬਿਲਕੁਲ ਬੇਖਬਰ ਨਹੀਂ ਹੈਗੇ। ਲੋਕ ਵੇਖ ਰਹੇ ਆ ਕਿਹੜੇ ਲੜਨ ਵਾਲੇ ਆ, ਕਿਹੜੇ ਕੀ ਆ, ਕਿਹੜੇ ਕੀ ਆ, ਕਿਹਨਾਂ ਦਾ ਕੀ ਕਿਰਦਾਰ ਆ, ਲੋਕ ਸਭ ਵੇਖ ਰਹੇ ਆ। ਇਸ ਕਰਕੇ ਇਹ ਇਤਿਹਾਸ ਦੇ ਉੱਤੇ ਇਤਿਹਾਸ ਨਿਖੇੜੇ ਕਰਦਾ ਹੁੰਦਾ, ਇਹਦੇ ਇਤਿਹਾਸ ਨਿਖੇੜੇ ਕਰ ਦੂ ਕਿਹੜੀਆਂ ਅਸਲੀ ਜਥੇਬੰਦੀਆਂ, ਕਿਹੜੀਆਂ ਨਕਲੀ ਆ। ਤੇ ਤੁਸੀਂ ਕੀ ਜੋ, ਤੁਹਾਡੀਆਂ ਰਾਜਨੀਤਿਕ ਪਾਰਟੀਆਂ ਦਾ ਕਿਰਦਾਰ ਕੀ ਆ, ਤੁਹਾਡਾ ਆਪਣਾ ਕਿਰਦਾਰ ਕੀ ਆ, ਉਹ ਵੀ ਇਤਿਹਾਸ ਨੇ ਨਿਖੇੜੇ ਕਰ ਦੇਣੇ ਆ। ਕੋਈ ਓਹਲਾ ਨਹੀਂ ਰਹਿਣਾ, ਨਾ ਕਦੇ ਓਹਲੇ ਰਹੇ ਆ। ਇਸ ਤੋਂ ਇਲਾਵਾ ਜਿਹੜੀ ਤੁਸੀਂ ਇਹ ਗੱਲ ਕਰ ਰਹੇ ਜੋ ਕਿ ਜਿਹੜੀ ਐਮ ਐਸ ਪੀ ਆ, ਉਹਦੇ ਨਾਲ ਜੇ ਐਮ ਐਸ ਪੀ ਤੇ ਗਰੰਟੀ ਦਾ ਕਾਨੂੰਨ ਬਣ ਗਿਆ, ਉਹਦੇ ਨਾਲ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਹੋ ਜਾਣਾ। ਨੁਕਸਾਨ ਤੁਸੀਂ ਇਸ ਕਰਕੇ ਕਹਿ ਰਹੇ ਜੋ ਵੀ ਜੇ ਕਾਨੂੰਨ ਬਣ ਗਿਆ ਤੇ ਫਿਰ ਕੋਟੇ ਦੇ ਹਿਸਾਬ ਨਾਲ ਸਾਰੀਆਂ ਚੀਜ਼ਾਂ ਖਰੀਦੀਆਂ ਜਾਣਗੀਆਂ, ਸਾਰੇ ਦੇਸ਼ ਚੋਂ ਚੀਜ਼ਾਂ ਖਰੀਦੀਆਂ ਜਾਣਗੀਆਂ, ਉਹਦੇ ਨਾਲ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਹੋਊਗਾ।
ਇਹ ਤੁਹਾਡੀ ਗੱਲ ਦੇ ਵਿੱਚ ਕੋਈ ਦਮ ਨਹੀਂ ਹੈਗਾ। ਇਹ ਗੱਲ ਪਹਿਲਾਂ ਜਾਖੜ ਵੀ ਕਰਦਾ ਰਿਹਾ ਵਾ, ਹੋਰ ਵੀ ਕਰਦੇ ਜੋ ਤੁਸੀਂ। ਇਹ ਲੋਕਾਂ ਨੂੰ ਗੁੰਮਰਾਹ ਨਹੀਂ, ਕਿਸਾਨਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਤੁਸੀਂ ਗੁੰਮਰਾਹ ਨਹੀਂ ਕਰ ਸਕਦੇ। ਜੇ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਪੰਜਾਬ 'ਚ ਬੀਜੀਆਂ ਜਾਂਦੀਆਂ ਜਾਂ ਦੇਸ਼ 'ਚ ਬੀਜੀਆਂ ਜਾਂਦੀਆਂ, ਉਹਨਾਂ ਦੀ ਗਰੰਟੀ ਦਾ ਕਾਨੂੰਨ ਬਣ ਜੇ ਤੇ ਭਾਈ ਉਹਦੇ ਨਾਲ ਉਹਦੇ ਨਾਲ ਦੇਸ਼ ਦੀ ਇਕੋਨਮੀ ਨੂੰ ਬਹੁਤ ਫਾਇਦਾ ਹੋਣਾ ਵਾ, ਕਿਸਾਨਾਂ ਨੂੰ ਬਹੁਤ ਫਾਇਦਾ ਹੋਣਾ ਤੇ ਖਪਤਕਾਰਾਂ ਨੂੰ ਉਹਦਾ ਫਾਇਦਾ ਹੋਣਾ। ਜਿਹੜੀ ਖਪਤਕਾਰਾਂ ਦੀ ਲੁੱਟ ਵੀ ਹਟ ਜਾਣੀ ਆ ਤੇ ਕਿਸਾਨਾਂ ਨੂੰ ਵੀ ਪੂਰਾ ਫਸਲ ਦਾ ਭਾਅ ਮਿਲ ਜਾਣਾ। ਸਾਰੀਆਂ ਚੀਜ਼ਾਂ ਜਦੋਂ ਸਾਰੀਆਂ ਚੀਜ਼ਾਂ ਦੀ ਖਰੀਦ ਦੀ ਗਰੰਟੀ ਦਾ ਕਾਨੂੰਨ ਹੋਊਗਾ ਮੰਡੀ ਦੇ ਵਿੱਚ ਤੇ ਫਿਰ ਖੇਤੀ ਵਿਭਿੰਨਤਾ ਆ ਜਾਊਗੀ। ਫਿਰ ਜਿਹੜੇ ਪਾਣੀ ਦਾ ਰੌਲਾ ਪਾਉਂਦੇ ਜੋ, ਵਾਤਾਵਰਨ ਖਰਾਬ ਜਿਹੜਾ ਤੁਸੀਂ ਕੀਤਾ ਵਾ ਪਹਿਲੇ ਹਰੇ ਇਨਕਲਾਬ ਦੇ ਰਾਹੀਂ, ਸਾਮਰਾਜੀ ਕੰਪਨੀਆਂ ਦਾ ਜਿਹੜਾ ਸਾਮਰਾਜੀ ਮਾਡਲ ਲਿਆ ਕੇ, ਜਿਹੜਾ ਰਸਾਇਣਿਕ ਖੇਤੀ ਮਾਡਲ ਲਿਆ ਕੇ, ਕਾਰਪੋਰੇਟ ਪੱਖੀ ਮਾਡਲ ਲਿਆ ਕੇ ਖੇਤੀ ਦੇ ਵਿੱਚ ਜੋ ਤੁਸੀਂ ਪੰਜਾਬ ਦਾ ਤਬਾਹੀ ਕੀਤੀ ਆ, ਧਰਤੀ ਹਵਾ ਪਾਣੀ ਦੀ ਜਾਂ ਪਿੰਡ ਦਾ ਭਾਈਚਾਰਾ ਤੋੜਿਆ, ਉਹ ਵੀ ਸਾਰਾ ਕੁਝ ਬਚ ਜਾਊਗਾ। ਉਹਦੇ ਨਾਲ ਖੇਤੀ ਵਿਭਿੰਨਤਾ ਵੀ ਹੋ ਜਾਊਗੀ, ਪੰਜਾਬ ਦਾ ਪਾਣੀ ਜਿਹੜਾ ਸੰਕਟ ਆ ਜਿਹੜਾ ਡੂੰਘਾ ਹੋ ਰਿਹਾ ਉਹ ਵੀ ਹੱਲ ਹੋ ਜਾਊਗਾ। ਇਸ ਕਰਕੇ ਇਹਦੇ 'ਚ ਤੁਹਾਡੀ ਕਹਿਣ ਦੇ ਵਿੱਚ ਕੋਈ ਦਮ ਨਹੀਂ। ਦੂਸਰੀ ਗੱਲ ਜਿਹੜਾ ਤੁਸੀਂ ਕਹਿ ਰਹੇ ਜੋ ਵੀ ਦੇਸ਼ ਦੀਆਂ ਦੇਸ਼ ਜੇ ਦੇਸ਼ 'ਚ ਇਸ ਤਰ੍ਹਾਂ ਹੋਇਆ, ਦੇਸ਼ ਦੇ ਵਿੱਚ ਸਾਰਿਆਂ ਨੂੰ ਭਾਅ ਮਿਲ ਜਾਊਗਾ ਤੇ ਉਹ ਕੋਟੇ ਦੇ ਹਿਸਾਬ ਨਾਲ ਪੰਜਾਬ ਨੂੰ ਨੁਕਸਾਨ ਹੋਊਗਾ। ਤੁਸੀਂ ਮੈਨੂੰ ਇਹ ਗੱਲ ਦੱਸੋ, ਤੁਸੀਂ ਪੰਜਾਬ ਦੇ ਜਿਹੜੇ ਕੇਂਦਰੀ ਰਾਜ ਮੰਤਰੀ ਪੰਜਾਬ ਦੇ ਜੋ ਕਿ ਸਾਰੇ ਦੇਸ਼ ਦੇ ਜੋ? ਕਿੱਡੀ ਸੌੜੀ ਸੋਚ ਹੈ ਤੁਹਾਡੀ। ਤੁਹਾਨੂੰ ਆ ਤੁਹਾਨੂੰ ਤੇ ਇੱਕ ਮਿੰਟ ਨਹੀਂ ਰੱਖਣਾ ਚਾਹੀਦਾ ਮੋਦੀ ਸਾਹਿਬ ਨੂੰ, ਅੱਜ ਹੀ ਤੁਹਾਨੂੰ ਕੱਢ ਕੇ ਕੈਬਨਿਟ ਦੇ ਵਿੱਚੋਂ ਬਾਹਰ ਮਾਰਨਾ ਚਾਹੀਦਾ। ਤੇ ਹਿੰਦੁਸਤਾਨ ਦੇ ਵਿੱਚ ਸਾਰੇ ਕਿਸਾਨ ਜਿਹੜੇ ਆ, ਅਸੀਂ ਸਾਰੇ ਕਿਸਾਨਾਂ ਦੀ ਗੱਲ ਕਰ ਰਹੇ ਹਾਂ, ਹਿੰਦੁਸਤਾਨ ਦੇ ਕਿਸਾਨਾਂ ਦੀ ਲੜਾਈ ਲੜ ਰਹੇ ਹਾਂ, ਇਕੱਲੇ ਪੰਜਾਬ ਵਾਲੇ ਨਹੀਂ ਉੱਥੇ ਲੜ ਰਹੇ, ਉੱਥੇ ਸਾਰੇ ਸੂਬਿਆਂ ਚੋਂ ਲੜ ਰਹੇ ਆ, ਤਾਮਿਲਨਾਡੂ ਚੋਂ, ਕਰਨਾਟਕ ਚੋਂ, ਆਂਧਰਾ ਪ੍ਰਦੇਸ਼ ਚੋਂ, ਮੱਧ ਪ੍ਰਦੇਸ਼ ਚੋਂ, ਰਾਜਸਥਾਨ ਚੋਂ, ਯੂਪੀ ਚੋਂ, ਹਰਿਆਣੇ ਚੋਂ, ਬਿਹਾਰ ਚੋਂ, ਉੜੀਸਾ ਚੋਂ, ਸਾਰੇ ਦੇਸ਼ ਚੋਂ ਕਿਸਾਨ ਉੱਥੇ ਜਿਹੜੀ ਉਹ ਲੜਾਈ ਲੜ ਰਹੇ ਆ। ਬਿੱਟੂ ਜੀ, ਮਾੜੇ ਮੋਟੇ ਅੱਖਾਂ ਖੋਲੋ, ਸਾਰੇ ਦੇਸ਼ ਦੀ ਗੱਲ ਕਰ ਰਹੇ ਆ। ਸਾਰੇ ਦੇਸ਼ 'ਚ ਗਰੰਟੀ ਦਾ ਕਾਨੂੰਨ ਬਣਨ ਨਾਲ ਜਿਹੜਾ ਵਾ ਕਿਸਾਨਾਂ ਦਾ ਭਲਾ ਹੋਣਾ, ਖਪਤਕਾਰਾਂ ਦਾ ਭਲਾ ਹੋਣਾ ਤੇ ਦੇਸ਼ ਦੀ ਇਕੋਨਮੀ ਜਦੋਂ ਉਹਨਾਂ ਦੀ ਜੇਬ 'ਚ ਪੈਸੇ ਹੋਣਗੇ ਕਿਸਾਨਾਂ ਤੇ ਮਜ਼ਦੂਰਾਂ 'ਚ, ਜਦੋਂ ਕਿਸਾਨਾਂ ਦੀ ਜੇਬ 'ਚ ਪੈਸੇ ਹੋਣਗੇ ਤੇ ਮਜ਼ਦੂਰ ਜਿਹੜੇ ਖੇਤੀਬਾੜੀ ਨਾਲ ਲੱਗੇ ਹੋਏ ਆ ਉਹਨਾਂ ਦੇ ਜੇਬ 'ਚ ਵੀ ਪੈਸੇ ਹੋਣਗੇ, ਉਹਨਾਂ ਦੀ ਵੱਧ ਲੇਬਰ ਉਹ ਦੇਣਗੇ, ਉਹਨਾਂ ਦਾ ਵੱਧ ਮਿਹਨਤ ਵਾਲਾ ਦੇਣਗੇ। ਇਸ ਤਰ੍ਹਾਂ ਕਿਸਾਨ ਤੇ ਮਜ਼ਦੂਰ ਦੀ ਜੇਬ 'ਚ ਪੈਸਾ ਆਉਣ ਨਾਲ ਸਾਰੇ ਬਾਜ਼ਾਰ ਦੀ ਜਿਹੜੀ ਆ ਬਾਜ਼ਾਰ ਦੀ ਹਾਲਤ ਜਿਹੜੀ ਬਦਲੂਗੀ, ਉਹ ਚੀਜ਼ਾਂ ਖਰੀਦਣਗੇ ਤੇ ਦੇਸ਼ ਦੀ ਇਕੋਨਮੀ ਨੂੰ ਫਾਇਦਾ ਹੋਊਗਾ, ਰੇਹੜੀ ਫੜੀ ਵਾਲਿਆਂ ਨੂੰ ਫਾਇਦਾ ਹੋਊਗਾ, ਦੁਕਾਨਦਾਰਾਂ ਨੂੰ ਫਾਇਦਾ ਹੋਊਗਾ, ਦੇਸ਼ ਦੇ ਸਾਰੇ ਹੀ ਜਿਹੜੇ ਪਿੱਛੇ ਪ੍ਰੋਡਕਟ ਤਿਆਰ ਕਰਦੇ ਆ ਉਹਨਾਂ ਨੂੰ ਫਾਇਦਾ ਹੋਊਗਾ। ਇਸ ਕਰਕੇ ਆਪਣਾ ਮਾੜਾ ਮੋਟਾ ਧਿਆਨ ਮਾਰੋ, ਤੁਹਾਡੀਆਂ ਗੱਲਾਂ 'ਚ ਕੋਈ ਦਮ ਨਹੀਂ ਹੈਗਾ। ਅਸੀਂ ਲੜ ਰਹੇ ਹਾਂ, ਅਸੀਂ ਦੇਸ਼ ਦੇ ਕਿਸਾਨਾਂ ਵਾਸਤੇ ਲੜ ਰਹੇ ਹਾਂ। ਤੁਹਾਡੀ ਸੋਚ ਸੌੜੀ ਆ, ਤੁਹਾਡੀ ਬਿਲਕੁਲ ਸੌੜੀ ਸੋਚ ਆ। ਇਹੋ ਜਿਹੀ ਸੌੜੀ ਸੋਚ ਦੇ ਨਾਲ ਤੁਸੀਂ ਕੀ ਗੁਰੂਆਂ ਦਾ, ਸਾਡੇ ਤਾਂ ਗੁਰੂਆਂ ਨੇ ਕਿਹਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਕਿਰਤ ਕਰੋ ਵੰਡ ਕੇ ਛਕੋ, ਨਾਮ ਜਪ ਦਾ ਸਥਾਨ ਦਿੱਤਾ ਹੋਇਆ। ਤੁਸੀਂ ਕਿੱਥੇ ਖਲੋਤੇ ਹੋਏ ਜੋ?
ਭਾਈ, ਤੁਸੀਂ ਕਿਹਦੇ ਵਾਸਤੇ ਕੰਮ ਕਰ ਰਹੇ ਜੋ? ਤੁਹਾਡੀ ਮਨਸ਼ਾ ਕੀ ਆ? ਉਹ ਲੋਕ ਸਾਰੇ ਪਛਾਣ ਰਹੇ ਆ। ਆਉਣ ਵਾਲੇ ਸਮੇਂ 'ਚ ਐਂ ਵੇਖੋ ਕਿਤਨਾ ਨਿਤਾਰਾ ਹੁੰਦਾ ਤੁਹਾਡਾ ਵੀ ਤੇ ਜਿਹੜੀਆਂ ਵਿਰੋਧੀ ਪਾਰਟੀਆਂ ਵੀ ਆ ਉਹਨਾਂ ਦਾ ਵੀ। ਸਾਡਾ ਅਸੀਂ ਅੰਦੋਲਨ ਲੜ ਰਹੇ ਆ, ਅਸੀਂ ਕਿਸਾਨਾਂ, ਮਜ਼ਦੂਰਾਂ, ਨੌਜਵਾਨ, ਬੀਬੀਆਂ, ਸਾਰੇ ਦੇਸ਼ ਵਾਸਤੇ ਅੰਦੋਲਨ ਲੜ ਰਹੇ ਆ, ਨਾ ਕਿ ਕਿਸੇ ਦੀ ਸ਼ਹਿ ਤੇ ਅੰਦੋਲਨ ਲੜ ਰਹੇ ਆ। ਜਦੋਂ ਕਿ ਅੱਜ ਤੂੰ ਤੂੰ ਕਹਿ ਤੁਸੀਂ ਕਹਿ ਆਪਣਾ ਬਿੱਟੂ ਜੀ, ਤੁਸੀਂ ਕਹਿ ਰਹੇ ਹੋ ਜੋ ਵੀ ਇਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਸ਼ਹਿ ਤੇ ਲੜ ਰਹੇ ਆ। ਦੂਜੇ ਕਹੀ ਜਾਂਦੇ ਆ, ਜਿਹੜੇ ਦੂਜੇ ਆ ਉਹ ਕਹੀ ਜਾਂਦੇ ਆ ਜੀ ਇਹ ਇਹ ਭਾਜਪਾ ਨੇ ਤੇ ਭਾਜਪਾ ਤੇ ਆਰਐਸਐਸ ਨੇ ਜਿਹੜਾ ਅੰਦੋਲਨ ਖੜਾ ਕੀਤਾ ਹੋਇਆ। ਕਿਹਦੀ ਗੱਲ ਮੰਨੀਏ ਵੀ? ਕਿਹਦੀ ਗੱਲ ਮੰਨੀਏ? ਇਹ ਅੱਜ ਨਵਾਂ ਵਾ? ਤੁਹਾਡਾ ਕੰਮ ਹੀ ਉਹ ਆ ਇਲਜ਼ਾਮ ਲਾਉਣ ਦਾ ਬਸ। ਤੁਹਾਡੇ ਤੋਂ ਵੱਧ ਤੁਹਾਡੇ ਕੋਲ ਕੋਈ ਤਰਕ ਨਹੀਂ ਹੈਗਾ। ਆਪਣੀ ਗੱਲ ਜਿਹੜੀ ਆ, ਆਪਣੀ ਗੱਲ ਸੋਚ ਸਮਝ ਕੇ ਕਰੋ। ਅਸੀਂ ਲੜ ਰਹੇ ਆ, ਅਸੀਂ ਦੇਸ਼ ਸਰਬੱਤ ਦੇ ਭਲੇ ਲੜ ਰਹੇ ਆ, ਪੂਰੇ ਦੇਸ਼ ਵਾਸਤੇ ਲੜ ਰਹੇ ਆ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਲਈ ਲੜ ਰਹੇ ਆ, ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਲਈ ਲੜ ਰਹੇ ਆ ਤੇ ਲੜਾਂਗੇ, ਹਰ ਹਾਲਤ 'ਚ ਜਿੱਤਾਂਗੇ। ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਆ ਵੀ ਮੈਂ ਤੇ ਗੱਲਬਾਤ ਕਰਨ ਨੂੰ ਕੇਂਦਰ ਸਰਕਾਰ ਤਿਆਰ ਆ, ਤੇ ਕਿਸਾਨਾਂ ਨੇ ਕਦੋਂ ਨਾ ਕੀਤੀ ਆ ਬਈ? ਕਿੱਥੇ ਬਿਆਨ ਦਿੱਤਾ ਵੀ ਅਸੀਂ ਗੱਲਬਾਤ ਕਰਨ ਨੂੰ ਤਿਆਰ ਨਹੀਂ? ਜੇ ਗੱਲਬਾਤ ਤੇ ਸਰਕਾਰ ਕਰਦੀ ਹੁੰਦੀ ਆ, ਕਰਨੀ ਜਾਂ ਨਹੀਂ ਕਰਨੀ, ਤੁਹਾਨੂੰ ਗੱਲਬਾਤ ਵਾਰਾ ਖਾਂਦੀ ਜਾਂ ਨਹੀਂ ਖਾਂਦੀ ਕੇਂਦਰ ਸਰਕਾਰ ਨੂੰ, ਉਹ ਜਾ ਕੇ ਮੋਦੀ ਸਾਹਿਬ ਨੂੰ ਆਪਣਾ ਜਾ ਕੇ ਸਲਾਹ ਕਰ ਤੇ ਇਹੋ ਜਿਹੀਆਂ ਬਥਾਵੀਆਂ ਗੱਲਾਂ ਕਰਨ ਦੀ ਲੋੜ ਨਹੀਂ। ਜਦੋਂ ਤੁਹਾਨੂੰ ਲੋੜ ਹੋਊਗੀ ਕਰ ਲਿਓ ਗੱਲ। ਅਸੀਂ ਗੱਲਬਾਤ ਤੋਂ ਕਦੀ ਭੱਜੇ ਨਹੀਂ। ਅਸੀਂ ਗੱਲਬਾਤ ਕਰਨੀ ਵੀ ਟੇਬਲ ਤੇ ਜਾਣਦੇ ਆ ਤੇ ਮੈਦਾਨ 'ਚ ਲੜਨਾ ਵੀ ਜਾਣਦੇ ਆ। ਜਿੱਤ ਸਾਡੀ ਆ।